ਅੱਜ hoshiarpur 'ਚ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਖੁੱਡਾ ਨਜ਼ਦੀਕ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ dasuha ਜਾ ਰਹੇ motorcycle ਸਵਾਰ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਦੀਪ ਸਿੰਘ ਪੁੱਤਰ ਗੁਰਬਖਸ਼ ਸਿੰਘ ਵਜੋਂ ਹੋਈ ਹੈ, ਜੋ ਕਿ dasuha ਦੇ ਪਿੰਡ ਕਹਿਰਵਾਲੀ ਦਾ ਰਹਿਣ ਵਾਲਾ ਸੀ। ਜਾਣਕਾਰੀ ਮੁਤਾਬਕ motorcycle ਸਵਾਰ ਨੌਜਵਾਨ ਸੰਦੀਪ ਸਿੰਘ ਜਲੰਧਰ ਤੋਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਜਦੋਂ tanda ਦੇ ਖੁੱਡਾ ਨਜ਼ਦੀਕ ਪਹੁੰਚਿਆ ਤਾਂ ਸੜਕ ਤੇ ਹੀ ਖੜੇ ਟਰੱਕ ਨਾਲ ਜਾ ਟਕਰਾਇਆ, ਜਿਸ ਕਾਰਨ ਸੰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ police ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਸਾਡੇ ਕੋਲ ਇੱਕ ਮਰੀਜ਼ ਐਸਐਸਐਫ ਵਾਲੇ ਬਰੋਡ ਡੈਡ ਤਕਰੀਬਨ ਪੌਣੇ ਕੁ ਅੱਠ ਵਜੇ ਪਿੰਡ ਖੁੱਡੇ ਦੇ ਕੋਲ accident ਆਇਆ, ਉੱਥੋਂ ਲੈ ਕੇ ਆਏ ਆ। ਪੇਸ਼ੈਂਟ ਦਾ ਨਾਮ ਸੰਦੀਪ ਸਿੰਘ ਸਨ of Gurbakhsh Singh, ਪਿੰਡ ਕਹਿਰਾਂ ਵਾਲੀ dasuha ਦਾ ਰਹਿਣ ਵਾਲਾ ਸੀ। ਉਹਦੀ ਉਮਰ ਤਕਰੀਬਨ ਚੌਂਤੀ ਕੁ ਸਾਲ ਸੀ। ਪੇਸ਼ੈਂਟ ਬਰੋਡ ਡੈਡ ਹੀ ਸੀਗਾ।
ਅੱਜ hoshiarpur 'ਚ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਖੁੱਡਾ ਨਜ਼ਦੀਕ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ dasuha ਜਾ ਰਹੇ motorcycle ਸਵਾਰ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਦੀਪ ਸਿੰਘ ਪੁੱਤਰ ਗੁਰਬਖਸ਼ ਸਿੰਘ ਵਜੋਂ ਹੋਈ ਹੈ, ਜੋ ਕਿ dasuha ਦੇ ਪਿੰਡ ਕਹਿਰਵਾਲੀ ਦਾ ਰਹਿਣ ਵਾਲਾ ਸੀ। ਜਾਣਕਾਰੀ ਮੁਤਾਬਕ motorcycle ਸਵਾਰ ਨੌਜਵਾਨ ਸੰਦੀਪ ਸਿੰਘ ਜਲੰਧਰ ਤੋਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਜਦੋਂ tanda ਦੇ ਖੁੱਡਾ ਨਜ਼ਦੀਕ ਪਹੁੰਚਿਆ ਤਾਂ ਸੜਕ ਤੇ ਹੀ ਖੜੇ ਟਰੱਕ ਨਾਲ ਜਾ ਟਕਰਾਇਆ, ਜਿਸ ਕਾਰਨ ਸੰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ police ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਸਾਡੇ ਕੋਲ ਇੱਕ ਮਰੀਜ਼ ਐਸਐਸਐਫ ਵਾਲੇ ਬਰੋਡ ਡੈਡ ਤਕਰੀਬਨ ਪੌਣੇ ਕੁ ਅੱਠ ਵਜੇ ਪਿੰਡ ਖੁੱਡੇ ਦੇ ਕੋਲ accident ਆਇਆ, ਉੱਥੋਂ ਲੈ ਕੇ ਆਏ ਆ। ਪੇਸ਼ੈਂਟ ਦਾ ਨਾਮ ਸੰਦੀਪ ਸਿੰਘ ਸਨ of Gurbakhsh Singh, ਪਿੰਡ ਕਹਿਰਾਂ ਵਾਲੀ dasuha ਦਾ ਰਹਿਣ ਵਾਲਾ ਸੀ। ਉਹਦੀ ਉਮਰ ਤਕਰੀਬਨ ਚੌਂਤੀ ਕੁ ਸਾਲ ਸੀ। ਪੇਸ਼ੈਂਟ ਬਰੋਡ ਡੈਡ ਹੀ ਸੀਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.